ਮੇਰੇ ਨਾਲ ਨੇ ਸੋਹਣ ਸਿੰਘ ਜੀ ਬਗਵਾਈ ਤੋਂ, ਜਿਹੜੇ ਕਿ ਰਿਟਾਇਰਡ ਨੇ ਬਿਜਲੀ ਬੋਰਡ ਤੋਂ ਤੇ ਚੰਗੀ ਜਾਣਕਾਰੀ ਰੱਖਦੇ ਨੇ ਗੜਸ਼ੰਕਰ ਇਲਾਕੇ ਦੀ ਤੇ ਲੋਕਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਨ ਦੀ ਜੋ ਪ੍ਰਕਿਰਿਆ, ਜੋ ਸੋਚ ਚੱਲ ਰਹੀ ਹੈ, ਚਰਚਾ ਚੱਲ ਰਹੀ ਹੈ, ਉਸ ਤੇ ਇਹਨਾਂ ਦੇ ਵਿਚਾਰ ਜਾਣਦੇ ਆ। ਸੋਹਣ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਕਿ ਜੋ ਨਵਾਂ ਜ਼ਿਲ੍ਹਾ ਸ਼੍ਰੀ ਅਨੰਦਪੁਰ ਸਾਹਿਬ ਸ਼ਾਇਦ ਬਣਾਤਾ ਜਾਵੇ, ਜੋ ਚਰਚਾ ਕਿੱਦਾਂ ਦੇਖ ਰਹੇ ਹੋ?
ਜੀ। ਇਹ ਤਾਂ ਪੋਲੀਟੀਕਲ ਸਟੰਟ ਵਾ ਜੀ, ਜਿਹੜੇ ਆਪਣੇ ਬੰਦਿਆਂ ਨੂੰ ਖੁਸ਼ ਕਰਨਾ ਵੀ ਤੁਹਾਡਾ ਡਿਸਟ੍ਰਿਕਟ ਅਸੀਂ ਬਣਾਤਾ ਜੀ। ਆਮ ਲੋਕਾਂ ਲਈ ਇਹ ਜਿਹੜੀ ਇਹ ਗੱਲ ਵਾ, ਹਰ ਕੰਮ ਦੇ ਵਿੱਚ ਡਿਫੀਕਲਟੀ ਆਉਣੀ ਆ, ਜਾਣ ਆਉਣ ਦੀ ਤੇ ਕੰਮ ਕਾਜ ਦੀ ਜਿਹੜੀ ਸਫ਼ਰ ਆ ਉਹਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਣੀ ਆ, ਕਿਉਂਕਿ ਪਹਾੜੀ ਏਰੀਆ, ਲੋਕ ਤਾਂ ਤੁਰੇ ਜਾਂਦੇ ਨੂੰ ਇੱਥੇ ਆਮ ਸੜਕਾਂ ਤੇ ਟੁੱਟੀ ਜਾਂਦੇ। ਜਿਸ ਬੰਦੇ ਨੇ ਕੰਮ ਕਰਾਉਣ ਜਾਣਾ ਉਹ ਕੀ ਕਰੂਗਾ ਰਸਤੇ ਦੇ ਵਿੱਚ? ਫਿਰ ਵਾਪਸ ਆਉਣ ਨੂੰ ਕੋਈ ਕਨਵੈਂਸ ਨਹੀਂ ਹੁੰਦੀ ਜਿਹਦੇ ਵਿੱਚ ਫਿਰ ਵਾਪਸ ਬੰਦਾ ਟਾਈਮ ਨਾਲ ਆਪਣੇ ਘਰ ਪਹੁੰਚ ਜਾਵੇ। ਨੰਬਰ ਦੋ, ਸਾਡਾ ਜਿੰਨਾ ਰਿਕਾਰਡ ਆ ਉਹ ਲੋਕਲ ਆ, ਤੇ ਲੋਕਲ ਸਾਡੀਆਂ ਲੋਕਾਂ ਨਾਲ ਆਪਸ ਵਿੱਚ ਹੀ ਸਾਂਝਾਂ ਜੁੜੀਆਂ ਹੈ। ਇੱਕ ਦੂਜੇ ਦਾ ਅਸੀਂ ਜਿਹੜਾ ਕੰਮ ਉਹ ਅੱਗੇ ਆਪਣੀ ਛੇਤੀ ਕਰਾ ਸਕਦੇ ਹਾਂ।
ਮਤਲਬ ਇੱਕ ਸਾਧਨ ਦੀ ਗੱਲ ਹੋ ਗਈ, ਰਸਤੇ ਦੀ ਗੱਲ ਹੋ ਗਈ, ਉਸ ਤੋਂ ਇਲਾਵਾ ਹੋਰ ਕੀ ਕੀ ਡਿਫਿਕਲਟੀਜ਼ ਲੋਕਾਂ ਨੂੰ ਮੁਸ਼ਕਲਾਂ ਆਉਣਗੀਆਂ?
ਮੁਸ਼ਕਲਾਂ ਆਉਣੀਆਂ ਕਿ ਲੋਕਾਂ ਦਾ ਉੱਥੇ ਜਾਣ ਦਾ ਨਵਾਂ ਜਿੱਥੇ ਦੂਆ ਹੁੰਦਾ ਰਿਕਾਰਡ ਹੀ ਨਹੀਂ ਸਹੀ ਬੋਲਦਾ ਹੁੰਦਾ, ਉੱਥੇ ਕਿੰਨੇ ਕੁ ਗੇੜੇ ਮਾਰੀ ਜਾਊਗੇ, ਕੋਈ ਅਫਸਰ ਨਹੀਂ ਮਿਲਦਾ।
ਆਮ ਸਿਆਣੇ ਕਹਿੰਦੇ ਆ ਕਿ ਦਰਿਆ ਟੱਪ ਕੇ ਰਿਸ਼ਤੇਦਾਰੀਆਂ ਨਹੀਂ ਕਰਦੇ, ਦਰਿਆ ਟੱਪ ਕੇ ਸਾਂਝਾਂ ਨਹੀਂ ਹੁੰਦੀਆਂ। ਇਹ ਗੱਭੇ ਜਿੱਦਾਂ ਸਤਲੁਜ ਪੈ ਜਾਣਾ ਕਿ ਲੋਕਾਂ ਦੇ ਸਾਡੇ ਵਿਚਾਰ, ਸਾਡੇ ਰੀਤੀ ਰਿਵਾਜ, ਸਾਡੀ ਬੋਲਬਾਣੀ, ਬਾਣੀ, ਭਾ- ਭਾਸ਼ਾ ਬੋਲੀ ਰਲਦੀਆਂ ਉੱਧਰ।
ਨਹੀਂ ਨਹੀਂ, ਜਿਹੜੀ ਭਾਸ਼ਾ ਆ ਉਹ ਇੱਧਰ ਦੁਆਬੇ ਨਾਲ ਮਿਲਦੀ ਆ, ਨਾ ਕਿ ਸਾਡੀ ਜਿਹੜੀ ਦੂਣੀ ਨਾਲ ਭਾਸ਼ਾ ਮਿਲਦੀ ਆ। ਨੰਬਰ ਦੋ, ਜਿਹੜਾ ਜਦੋਂ ਬਾਰਿਸ਼ ਦਾ ਸਮਾਂ ਹੁੰਦਾ ਉਸ ਵੇਲੇ ਤਾਂ ਲੋਕਲ ਘੁੰਮਣਾ ਔਖਾ ਹੋ ਜਾਂਦਾ, ਤੇ ਜਿਹੜਾ ਸਰਕਾਰੀ ਕੰਮ ਐਡੀ ਦੂਰ ਨੂੰ ਅਸੀਂ ਜਾਣਾ ਉਹ ਕਿੱਦਾਂ ਅਸੀਂ ਜਾਣਾ? ਅਨੰਦਪੁਰ ਸਾਹਿਬ ਦਾ ਆਇਆ ਜੀ, ਉੱਥੇ ਪਾਣੀ ਦਾ ਸਾਰਾ ਬਹਾਅ ਹਿਮਾਚਲ ਦਾ ਜਿੰਨਾ ਆ ਉਹ ਸਾਰਾ ਅਨੰਦਪੁਰ ਸਾਹਿਬ ਆਣ ਕੇ ਪੈਂਦਾ, ਤੇ ਜਦੋਂ ਬ- ਬਰਸਾਤ ਹੁੰਦੀ ਆ ਉਸ ਵੇਲੇ ਸਾਨੂੰ ਜਾਣਾ ਔਖਾ ਹੋ ਜਾਊਗਾ। ਜਿਹੜੇ ਉੱਥੇ ਦੇ ਲੋਕ ਆ ਉਹ ਤਾਂ ਕਹਿੰਦੇ ਅਸੀਂ ਡੁੱਬ ਗਏ ਆ, ਡੁੱਬ ਗਏ, ਤਾਂ ਅਸੀਂ ਇੱਥੇ ਜਿਹੜੇ ਬੈਠੇ ਆ ਅਸੀਂ ਉੱਥੇ ਕਿੱਦਾਂ ਜਾਵਾਂਗੇ?
ਸੋ ਸੁਰਿੰਦਰ ਜੀ ਦਾ ਕਹਿਣਾ ਵਾ ਕਿ ਜਿਸ ਤਰ੍ਹਾਂ ਬਰਸਾਤ ਦਾ ਮੌਸਮ ਆ ਜਾਂਦਾ ਤੇ ਬਰਸਾਤ ਦੇ ਮੌਸਮ ਦੇ ਵਿੱਚ ਪਹਾੜੀ ਇਲਾਕਿਆਂ ਤੋਂ ਜਿਹੜਾ ਪਾਣੀ ਆਉਂਦਾ, ਉਹਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਆਸ-ਪਾਸ ਦਾ ਇਲਾਕਾ ਪਹਿਲਾਂ ਹੀ ਡੁੱਬ ਜਾਂਦਾ ਵਾ ਤੇ ਲੋਕਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਜਾਂ ਉੱਥੇ ਆਸੇ-ਪਾਸੇ ਘੁੰਮਣਾ ਫਿਰਨਾ ਔਖਾ ਹੋ ਜਾਂਦਾ, ਤੇ ਗੜਸ਼ੰਕਰ ਤੋਂ ਲੋਕ ਉਹੋ ਜਿਹੇ ਹਾਲਾਤਾਂ ਦੇ ਉੱਥੇ ਕਿਸ ਤਰ੍ਹਾਂ ਜਾਣਗੇ? ਬਰਸਾਤੀ ਮੌਸਮ ਜਿਸ ਤਰ੍ਹਾਂ ਕੱਟਿਆ ਜਾਏਗਾ। ਦੂਸਰਾ, ਜੇ ਪਹਿਲਾਂ ਭਾਈ ਸਾਹਿਬ ਨਾਲ ਤੁਹਾਡੀ ਗੱਲ ਕਰਾਈ ਆ, ਧਾਰਮਿਕ ਮਹੱਤਤਾ ਹੋਣ ਦੇ ਕਾਰਨ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਔਰ ਉਸ ਤੋਂ ਇਲਾਵਾ ਆਏ ਦਿਨ ਕੋਈ ਨਾ ਕੋਈ ਨਗਰ ਕੀਰਤਨ ਪੂਰੇ ਪੰਜਾਬ ਤੇ ਉੱਤਰੀ ਭਾਰਤ ਤੋਂ ਉੱਥੇ ਸੱਜ ਕੇ ਪਹੁੰਚਦੇ ਨੇ, ਤੇ ਉਹਦੇ ਕਰਕੇ ਕਈ ਵਾਰ ਸੁਰੱਖਿਆ ਪ੍ਰਬੰਧਾਂ ਨੂੰ ਮੁੱਖ ਰੱਖਦੇ ਹੋਏ ਕਈ ਵਾਰ ਉੱਥੇ ਜੋ ਸ਼ਰਧਾਲੂਆਂ ਦੀ ਵੱਡੀ ਗਿਣਤੀ ਦੇਖਦੇ ਹੋਏ ਸੰਖਿਆ ਦੇ ਵਿੱਚ ਲੋਕਾਂ ਨੂੰ ਉਰੇ ਰੋਕ ਦਿੱਤਾ ਜਾਂਦਾ, ਜਿਸ ਤਰ੍ਹਾਂ ਅਗੰਮਪੁਰ ਵਾਲੀ ਸਾਈਡ ਤੇ ਲੋਕਾਂ ਨੂੰ ਦੋ ਦੋ ਕਿਲੋਮੀਟਰ ਤਾਂ ਉਹਨਾਂ ਦਿਨਾਂ 'ਚ ਪੈਦਲ ਚੱਲ ਕੇ ਜਾਣਾ ਪੈਂਦਾ। ਇਹੋ ਜਿਹੇ ਹਾਲਾਤਾਂ ਵਿੱਚ ਸਰਕਾਰ ਦੇ ਕੀ ਪ੍ਰਬੰਧ ਹੋਣਗੇ, ਇਹ ਸਰਕਾਰ ਨੂੰ ਜ਼ਰੂਰ ਦੇਖਣਾ ਪਵੇਗਾ। ਧੰਨਵਾਦ।
ਅਸੀਂ ਬੈਠੇ ਹਾਂ ਪਿੰਡ ਬਗਵਾਹੀ ਇਬਰਾਹਿਮਪੁਰ ਵਿੱਚ, ਮੇਰੇ ਨਾਲ ਨੇ ਮਹਿੰਦਰ ਸਿੰਘ ਜੀ ਪਿੰਡ ਬਗਵਾਹੀ ਤੋਂ। ਮਹਿੰਦਰ ਜੀ, ਪਹਿਲਾਂ ਤਾਂ ਇਹ ਦੱਸੋ ਕਿ ਜਿਹੜਾ ਨਵਾਂ ਜ਼ਿਲ੍ਹਾ ਬਣਨ ਦਾ ਰੌਲਾ ਪੈ ਰਿਹਾ ਕਿ ਆਨੰਦਪੁਰ ਸਾਹਿਬ ਜ਼ਿਲ੍ਹਾ ਬਣ ਸਕਦਾ, ਤੇ ਤੁਹਾਨੂੰ ਇਸ ਫੈਸਲੇ ਤੋਂ ਕਿਸ ਤਰ੍ਹਾਂ ਲੱਗ ਰਿਹਾ?
ਦੇਖੋ ਜੀ, ਦੇਖੋ ਜੀ, ਸਾਡੇ ਲਈ ਤਾਂ ਬੈਨੀਫਿਟ ਹੈ ਨਹੀਂ ਜੀ। ਸਾਨੂੰ ਤਾਂ ਸਮੱਸਿਆ ਵਧੂਗੀ, ਸਾਨੂੰ ਘਟੂਗੀ ਨਹੀਂ ਹੈਗੀ। ਅਸੀਂ ਤਾਂ ਸਿਰਫ ਅਹ, ਜੇ ਜੋੜਨਾ ਸਾਨੂੰ ਹੁਸ਼ਿਆਰਪੁਰ ਨਾਲੋਂ ਕੱਟ ਕੇ ਤਾਂ ਸਾਨੂੰ ਨਵਾਂ ਸ਼ਹਿਰ ਨਾਲ ਜੋੜਿਆ ਜਾਵੇ। ਅਸੀਂ ਮੰਨ ਲਓ ਅਨੰਦਪੁਰ ਸਾਹਿਬ ਜਾਣਾ ਨਹੀਂ ਚਾਹੁੰਦੇ, ਕਿਉਂਕਿ ਇੱਕ ਤਾਂ ਪ੍ਰੋਬਲਮ ਆਉਂਦੀ ਹੈ ਜੀ, ਜਦੋਂ ਹੋਲਾ ਮਹੱਲਾ ਹੁੰਦਾ, ਕਿਸੇ ਨੂੰ ਇਹ ਮੁਸ਼ਕਲਾਂ ਆਉਂਦੀਆਂ ਆ ਕਿ ਪ੍ਰਸ਼ਾਸਨ ਉੱਥੇ ਗੱਡੀਆਂ ਨਹੀਂ ਜਾਣ ਦਿੰਦਾ ਹੈਗਾ। ਉੱਧਰ ਕੋਈ ਕੰਮੇ ਐਸੇ ਹੋਣ ਜਾਂ ਮੰਨ ਲਓ ਕੋਈ।
ਮਤਲਬ ਜੇ ਸ਼੍ਰੀ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਂਦਾ ਤੇ ਤੁਸੀਂ ਨਾ ਖੁਸ਼ ਹੋ?
ਨਹੀਂ ਜੀ, ਅਸੀਂ ਤਾਂ ਬਿਲਕੁਲ ਹੀ ਨਹੀਂ ਜੀ, ਅਸੀਂ ਤਾਂ ਧਰਨੇ ਹੀ ਲਾਵਾਂਗੇ, ਮੁਜ਼ਾਹਰੇ ਕਰਾਂਗੇ ਵੀ ਸਾਨੂੰ ਉੱਥੇ ਜਾਣ ਦਾ ਕੋਈ ਦੂਆ ਨਹੀਂ ਹੈਗਾ ਜੀ।
ਮੇਨ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਪਰੇਸ਼ਾਨੀ ਆਏਗੀ?
ਸ਼ਾਇਦ ਇੱਕ ਤਾਂ ਜਾਣ ਨੂੰ ਸਾਧਨ ਹੈ ਨਹੀਂ ਜੀ ਸਰ ਅਹ ਉੱਥੇ ਬਹੁਤਾ।
ਠੀਕ ਹੈ ਜੀ।
ਜਿੱਦਾਂ ਹੁਸ਼ਿਆਰਪੁਰ ਰੋਡ ਚੱਲਦਾ ਆ, ਆਪਾਂ ਚੱਲ ਜਾਂਦੇ ਆ ਜੀ, ਆ ਜਾਂਦੇ ਆ ਜੀ, ਤੇ ਉੱਥੇ ਲਈ ਸਾਨੂੰ ਬੈਨੀਫਿਟ ਹੈ ਨਹੀਂ ਜੀ। ਉੱਥੇ ਪ੍ਰਾਈਵੇਟ ਬੱਸਾਂ ਜਾਂਦੀਆਂ, ਵੇਲੇ ਵੇਲੇ ਬੱਸ ਜਾਂਦੀ ਹੈ ਜੀ, ਤੇ ਜਾਣ ਆਉਣ ਨੂੰ ਵੀ ਸਮੱਸਿਆ, ਕਿਉਂਕਿ ਅਹ ਰਸਤੇ 'ਚ ਮੰਨ ਲਓ ਏਰੀਆ ਵੀ ਇੱਦਾਂ ਦਾ ਜਾਂ ਕੋਈ ਜੰਗਲ ਏਰੀਆ ਪੈਂਦਾ ਥੋੜ੍ਹਾ ਜਿਹਾ, ਤੇ ਅਸੀਂ ਵੇਲੇ ਕੁ ਵੇਲੇ ਵੀ ਨਹੀਂ ਜਾ ਸਕਦੇ।
ਕੀ ਲੋਕਾਂ ਦੀ ਇਹ ਮੰਗ ਸੀ ਕਿ ਆਨੰਦਪੁਰ ਸਾਹਿਬ ਨਾਲ ਜੋੜ ਲਿਆ ਜਾਵੇ ਜਾਂ ਸਰਕਾਰ ਆਪਣੇ ਆਪ ਹੀ ਲੱਗੀ ਕਰਨ ਵਾਲੀ?
ਸਾਡੇ ਸਾਡੇ ਪਿੰਡਾਂ ਦੀ ਕੋਈ ਮੰਗ ਨਹੀਂ ਹੈ ਜੀ, ਇਹ ਤਾਂ ਸਰਕਾਰਾਂ ਆਪਣੇ ਆਪ ਪਬਲਿਕ ਨਾਲ ਧੱਕਾ ਕਰਦੀਆਂ।
ਠੀਕ ਹੈ। ਮਤਲਬ ਧੱਕਾ ਹੋ ਰਿਹਾ
ਧੱਕਾ ਹੋ ਰਿਹਾ ਜੀ, ਸ਼ਰੇਆਮ ਧੱਕਾ ਹੋ ਰਿਹਾ।
ਜਦੋਂ ਆਮ ਲੋਕਾਂ ਦੇ।
ਅਨੰਦਪੁਰ ਸਾਹਿਬ ਮੱਥਾ ਟੇਕਣ ਦਾ ਜਾ ਨਹੀਂ ਜੀ ਹੁੰਦਾ। ਠੀਕ ਹੈ ਜੀ, ਉਹਦੇ ਅਹ, ਜਿੱਥੇ ਦਮੇਲ ਪੈਂਦਾ ਸਵਾਂ ਤੇ ਦਰਿਆ ਦਾ, ਉੱਥੇ ਵਾਹਨ ਰੁਕ ਜਾਂਦੇ ਆ ਜੀ, ਉੱਥੋਂ ਲੋਕ ਤੁਰ ਕੇ ਜਾਂਦੇ ਆ।
ਹਾਂਜੀ।
ਤੇ ਸਾਡੇ ਬਾਰੇ ਨੂੰ ਕੋਈ ਦਫ਼ਤਰੀ ਕੰਮ ਹੋਵੇ ਜਾਂ ਪਿੰਡ ਵਾਲਾ ਜ਼ਰੂਰੀ ਜਾਣਾ ਹੋਵੇ ਜਾਂ ਕੋਈ ਸਰਕਾਰੀ ਵੱਡੇ ਹਸਪਤਾਲ ਜਾਣਾ ਹੋਵੇ, ਤਾਂ ਸਾਡੇ ਪਿੰਡਾਂ ਦੇ ਲੋਕ ਕਦੇ ਉੱਥੇ ਪਹੁੰਚ ਨਹੀਂ ਸਕਦੇ।
ਤੇ ਕੀ
ਇਹਦੇ ਨਾਲ ਤਾਂ ਸਾਨੂੰ ਹੁਸ਼ਿਆਰਪੁਰ ਨਾਲੋਂ ਕੱਟ ਕੇ ਅਸੀਂ ਨਵਾਂ ਸ਼ਹਿਰ ਜਾ ਕੇ ਖੁਸ਼ ਹਾਂ, ਜਾਂ ਸਾਨੂੰ ਹੁਸ਼ਿਆਰਪੁਰ ਹੀ ਠੀਕ ਹੈ ਜੀ।
ਸੋ ਇਹਨਾਂ ਦਾ ਕਹਿਣਾ ਕਿ ਜਾਂ ਤਾਂ ਸਾਨੂੰ ਹੁਸ਼ਿਆਰਪੁਰ 'ਚ ਹੀ ਰਹਿਣ ਦਿੱਤਾ ਜਾਵੇ, ਜੇ ਸਰਕਾਰ ਨੂੰ ਕੋਈ ਜ਼ਿਆਦਾ ਹੀ ਕਾਹਲੀ ਪਈ ਹੈ ਜ਼ਿਲ੍ਹਾ ਤੋੜਨ ਦੀ ਤਾਂ ਸਾਨੂੰ ਨਵਾਂ ਸ਼ਹਿਰ ਨਾਲ ਜੋੜ ਦਿੱਤਾ ਜਾਵੇ।